ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਆ, ਇਹ ਬਹੁਤ ਵਾਇਰਲ ਹੋਈ ਹੈ, ਇਸ ਬੱਚੇ ਦੀ ਵੀਡੀਓ। ਤੇ ਜਿਹੜੀ ਵੀਡੀਓ ਵਿੱਚ ਤੁਸੀਂ ਸਭ ਕੁਝ ਦੇਖਿਆ ਹੀ ਹੋਣਾ ਕਿ ਬੱਚਾ ਕਹਿ ਰਿਹਾ ਕਿ ਘਰੇ ਆਟਾ ਹੈ ਨਹੀਂ ਤੇ ਉਹ ਭੁੱਖਾ ਹੀ ਆਇਆ। ਤਾਂ ਉਹ ਬੱਚੇ ਦੀਆਂ ਅੱਖਾਂ ਵਿੱਚ ਜਿਹੜਾ ਦਰਦ ਵੀ ਆ, ਪਾਣੀ ਤੁਸੀਂ ਦੇਖ ਸਕਦੇ ਆ ਬੱਚੇ ਦੀਆਂ ਅੱਖਾਂ ਵਿੱਚ। ਤੇ ਬਹੁਤ ਵੀਰਾਂ ਨੇ ਕਮੈਂਟ ਵੀ ਕਰੇ ਆ ਵਿੱਚ ਕਿ ਇਸ ਬੱਚੇ ਦਾ ਪਤਾ ਦਿਓ, ਇਸ ਬੱਚੇ ਦੇ ਘਰਦਿਆਂ ਦਾ ਪਤਾ ਦਿਓ, ਅਸੀਂ ਉਹਨਾਂ ਨੂੰ ਰਾਸ਼ਨ, ਹੋਰ ਵੀ ਜਿਹੜੀ ਲੋੜ ਹੈ, ਮਦਦ ਹੈ, ਉਹ ਅਸੀਂ ਪਹੁੰਚਾਵਾਂਗੇ। ਤਾਂ ਬਹੁਤ ਵਧੀਆ ਲੱਗਿਆ ਯਾਰ ਲੋਕਾਂ ਦਾ, ਮਤਲਬ ਇਦਾਂ ਜਦੋਂ ਲੋਕ ਕਿਸੇ ਦੀ ਮਦਦ ਕਰਦੇ ਆ। ਪਰ ਮੈਂ ਇੱਕ ਚੀਜ਼ ਹੋਰ ਇੱਥੇ ਦੇਖੀ ਆ, ਲੋਕ ਜ਼ਿਆਦਾਤਰ ਮਦਦ ਯਾਰ ਉਹਨਾਂ ਦੀ ਕਰਦੇ ਆ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੇ ਆ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਕਮੈਂਟ ਕਰੇ ਆ ਵਿੱਚ, ਬਹੁਤ ਸਾਰੇ ਇਦਾਂ ਦੇ ਆ ਜਿਨ੍ਹਾਂ ਦੇ ਆਪਦੇ ਆਂਢ ਗੁਆਂਢ ਵਿੱਚ ਲੋਕ ਆ ਜਿਹੜੇ ਬਹੁਤ ਗਰੀਬ ਹੋਣਗੇ, ਜਿਨ੍ਹਾਂ ਦੇ ਘਰੇ ਰੋਟੀ ਮੁਸ਼ਕਲ ਨਾਲ ਪੱਕਦੀ ਹੋਣੀ ਆ, ਜਿਨ੍ਹਾਂ ਦੇ ਬੱਚਿਆਂ ਕੋਲ ਆ ਜਿਹੜੀ ਵਰਦੀ ਨਹੀਂ ਹੋਣੀ, ਕਿਤਾਬਾਂ ਨਹੀਂ ਹੋਣੀਆਂ। ਪਰ ਆਪਣੀ ਯਾਰ ਮਦਦ ਕਰਨ ਦੀ ਭਾਵਨਾ ਉਦੋਂ ਹੀ ਕਿਉਂ ਜਾਗਦੀ ਆ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕੋਈ ਇਮੋਸ਼ਨਲ ਵੀਡੀਓ ਦੇਖ ਲੈਂਦੇ ਆ? ਆਪਣੇ ਗੁਆਂਢੀ, ਆਪਣੇ ਕੰਧ ਸਾਂਝੀ ਦੂਜਾ ਬੰਦਾ ਭਾਵੇਂ ਭੁੱਖਾ ਪੈ ਜੇ, ਉਹਦੇ ਜਵਾਕਾਂ ਕੋਲ ਵਰਦੀ ਨਾ ਹੋਵੇ, ਸਰਦੀ ਵਿੱਚ ਪਾਉਣ ਨੂੰ ਬੂਟ ਨਾ ਹੋਣ ਜਾਂ ਕੱਪੜੇ ਨਾ ਹੋਣ, ਉਦੋਂ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀ ਵੀਡੀਓ ਦੇਖਦੇ ਆ, ਉਦੋਂ ਆਪਾਂ ਕਮੈਂਟ ਕਰਦੇ ਆ ਕਿ ਇਹ ਆਪਣਾ ਐਡਰੈਸ ਦਿਓ, ਅਸੀਂ ਤੁਹਾਨੂੰ ਆ ਪੈਸੇ ਭੇਜਦੇ ਆ, ਅਸੀਂ ਤੁਹਾਨੂੰ ਕੱਪੜੇ ਭੇਜਦੇ ਆ, ਅਸੀਂ ਤੁਹਾਨੂੰ ਰਾਸ਼ਨ ਭੇਜਦੇ ਆ। ਬਹੁਤ ਵੀਰ ਹੋਣਗੇ ਜਿਹੜੇ ਕਮੈਂਟਾਂ ਵਿੱਚ ਮਦਦ ਲਈ ਕਹਿੰਦੇ ਨੇ ਤੇ ਉਹ ਕਰਦੇ ਵੀ ਨੇ। ਤੇ ਜਿਹੜੇ ਇਦਾਂ ਦੇ ਵੀ ਬਹੁਤ ਹੋਣਗੇ ਲੋਕ ਜਿਹੜੇ ਕਿਤੇ ਕਮੈਂਟ ਨਹੀਂ ਕਰਦੇ, ਆਪਣੀ ਵੀਡੀਓ ਨਹੀਂ ਪੋਸਟ ਕਰਦੇ, ਉਹ ਫੇਰ ਵੀ ਬਹੁਤ ਮਦਦ ਕਰਦੇ ਆ। ਪਰ ਯਾਰ ਜਿਹੜੀ ਗੱਲ ਹੈ ਕਿ ਆਪਣੇ ਆਲੇ ਦੁਆਲੇ ਹੋਰ ਵੀ ਬਹੁਤ ਇਦਾਂ ਦੇ ਜਵਾਕ ਆ। ਇਹ ਜਵਾਕ ਤਾਂ ਇੱਕ ਸਾਹਮਣੇ ਆ ਗਿਆ ਵੀਡੀਓ ਵਾਇਰਲ ਹੋਣ ਕਰਕੇ, ਪਰ ਇਦਾਂ ਦੇ ਪਤਾ ਨਹੀਂ ਕਿੰਨੇ ਕੀ ਤੁਹਾਡੇ ਆਸੇ-ਪਾਸੇ ਗਰੀਬ ਹੈ। ਤਾਂ ਜਿੱਥੇ ਤੁਸੀਂ ਮਦਦ ਕਰ ਸਕਦੇ ਆ, ਤਾਂ ਉੱਥੇ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਕਿਸੇ ਰੀਲ ਦੇ ਵਾਇਰਲ ਹੋਣ ਦੀ ਯਾਰ, ਮਤਲਬ ਇਹ ਨਹੀਂ ਕਿ ਰੀਲ ਵਾਇਰਲ ਹੋਊਗੀ ਜਾਂ ਹੋ ਗਈ ਆ ਕਿਸੇ ਦੀ, ਆਪਾਂ ਉਹਦੀ ਮਦਦ ਕਰਨੀ ਹੈ। ਤੁਹਾਡੇ ਆਸੇ-ਪਾਸੇ ਹੋਰ ਵੀ ਇਦਾਂ ਦੇ ਬਹੁਤ ਬੱਚੇ ਹੋਣੇ ਆ ਜਿਹੜੇ ਭੁੱਖੇ ਸੌਂ ਜਾਂਦੇ ਆ ਜਾਂ ਭੁੱਖੇ ਸਕੂਲ ਜਾਂਦੇ ਨੇ। ਤੇ ਜੇ ਹੋ ਸਕੇ ਜਿਹੜੇ ਲੋਕ ਮਦਦ ਕਰ ਸਕਦੇ ਨੇ, ਤਾਂ ਵੀਰਾਂ ਨੂੰ ਮੇਰੀ ਬੇਨਤੀ ਆ, ਉਹਨਾਂ ਦੀ, ਆਪਣੇ ਆਂਢੀ ਗੁਆਂਢੀਆਂ ਦੀ ਜਾਂ ਪਿੰਡ 'ਚ ਜਿਹੜੇ ਲੋਕ ਨੇ ਉਹਨਾਂ ਦੀ ਵੀ ਮਦਦ ਕਰਿਆ ਕਰੋ ਯਾਰ।